ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਸ ਪੰਜਾਬ ਦੀ ਜਥੇਬੰਦੀ ਦੇ ਸੀਨੀਅਰ ਆਗੂ ਜਸਵੰਤ ਸਿੰਘ ਚੀਮਾ, ਜਿਨ੍ਹਾਂ ਤੇ ਖੰਨਾ ਦੇ ਦੋਰਾਹਾ ਵਿੱਚ, ਜਾਣੀ ਕਿ ਖੰਨਾ ਸ਼ਹਿਰ ਦੇ ਦੋਰਾਹਾ ਦੇ ਵਿੱਚ ਇਨੋਵਾ ਕਾਰ ਤੇ ਹਮਲਾ ਕੀਤਾ ਗਿਆ, ਗੋਲੀਆਂ ਚਲਾਈਆਂ ਗਈਆਂ। ਬਚ ਗਏ ਕਹਿੰਦੇ। ਦੋ ਮੋਟਰਸਾਈਕਲ ਤੇ ਨੌਜਵਾਨ ਆਏ, ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਗੋਲੀਆਂ ਚਲਾਈਆਂ, ਪਰ ਕਹਿੰਦੇ ਬਚ ਗਿਆ। ਬਚ ਕਿਉਂ ਗਿਆ? ਅਗਲੇ ਮਾਰਨਾ ਥੋੜ੍ਹੀ ਚਾਹੁੰਦੇ ਸੀ, ਇਹ ਤਾਂ ਸਟੰਟਬਾਜ਼ੀ ਸੀ, ਇੱਕ ਨਾਟਕ ਸੀ। ਨਕਲੀ ਅਸਲਾ, ਫੇਕ ਅਸਲਾ ਜਿਹਨੂੰ ਕਹਿੰਦੇ ਨੇ, ਦੀਵਾਲੀ ਤੇ ਪਟਾਕੇ ਚਲਾਉਣ ਵਾਲਾ ਉਹ ਅਸਲਾ ਸੀ। ਅਗਲੇ ਗੋਲੀਆਂ ਮਾਰ ਕੇ ਚਲੇ ਗਏ। ਹੁਣ ਇਹ ਹਰਾਮਖੋਰ ਇਹ ਸਭ ਕੁਝ ਆਪਣੇ ਆਪ ਕਰਾ ਰਹੇ ਨੇ। ਕਿਉਂ ਕਰਾ ਰਹੇ ਨੇ? ਇਹ ਦੱਸਣਾ ਚਾਹੁੰਦੇ ਨੇ ਪੰਜਾਬ ਦੇ ਲੋਕਾਂ ਨੂੰ ਵੀ ਭਗਵੰਤ ਮਾਨ ਸਰਕਾਰ ਨਾਕਾਮ ਹੈ, ਇੱਥੇ ਜਿਹੜੀ ਕਾਨੂੰਨ ਵਿਵਸਥਾ ਹੈਗੀ ਹੈ ਉਹ ਫੇਲ ਹੈ, ਇਹ ਦੱਸਣਾ ਚਾਹੁੰਦੇ ਆ। ਹੁਣ ਜਿਹੜਾ ਇਹ ਚੀਮਾ ਹੈ, ਜਸਵੰਤ ਸਿੰਘ, ਆਮ ਆਦਮੀ ਪਾਰਟੀ ਦਾ ਸੀਨੀਅਰ ਆਗੂ ਹੈ, ਇਹ ਪੂਰਾ ਹਰਾਮਖੋਰ ਹੈ। ਇੱਕ ਦੋ ਬੀਬੀਆਂ ਦੇ ਨਾਲ ਇਹਦੀਆਂ ਵੀਡੀਓ ਆਈਆਂ ਹੋਈਆਂ, ਪਿਆਰ ਸ਼ਿਆਰ ਕਰਦੇ ਦੀਆਂ, ਚਲੋ ਉੱਧਰ ਨਹੀਂ ਮੈਂ ਜਾਣਾ। ਮੈਨੂੰ ਫੋਨ ਵੀ ਆਏ ਸੀ ਵੀ ਇਹ ਬਹੁਤ ਭਲਾ ਮਾਨਸ ਬੰਦਾ ਹੈ। ਹੁਣ ਇਹ ਸਾਰਾ ਕੁਝ ਕਿਉਂ ਕਰ ਰਹੇ ਆ? ਕਿ ਵਾਕਈ ਇਹਨਾਂ ਨੂੰ ਮਾਰਨ ਵਾਸਤੇ ਆਏ ਸੀ ਬੰਦੇ? ਨਾ, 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 ਨਾ। ਇਹਨਾਂ ਦੇ ਆਪਣੇ ਬੰਦੇ ਆ, ਆਪਣੇ ਬੰਦੇ ਤੋਂ ਹਮਲਾ ਕਰਾਇਆ। ਲੋਕਾਂ ਦੇ ਵਿੱਚ ਇਹ ਅਫਵਾਹ ਉਡਾਈ ਜਾਵੇ ਵੀ ਦੇਖੋ ਸਾਨੂੰ ਪੰਜਾਬ ਦੇ ਵਿੱਚ ਖਤਰਾ ਹੈ, ਖਤਰਾ, ਅਸੀਂ ਸਿੱਖ ਹੋ ਕੇ ਗੁਲਾਮ ਹਾਂ ਅਸੀਂ, ਜਾਣੀ ਕਿ ਇਹ ਰੌਲਾ ਪਾਉਣਾ ਚਾਹੁੰਦੇ, ਇਸ਼ੂ ਬਣਾਉਣਾ ਚਾਹੁੰਦੇ ਆ। ਇਹਦੇ ਵਿੱਚ ਕੱਖ ਨਹੀਂ ਨਿਕਲਣਾ, ਕੱਖ ਵੀ ਨਹੀਂ ਨਿਕਲਣਾ। ਮੰਨ ਲਓ ਗੱਲ, ਜੇ ਕੋਈ ਵਿਰੋਧੀ ਤੁਹਾਨੂੰ ਮਾਰਨ ਵਾਸਤੇ ਆਇਆ ਹੁੰਦਾ ਜਾਂ ਸਰਕਾਰ ਨੇ ਕੋਈ ਮੰਨ ਕੇ ਇਹ ਤਾਣਾ ਬਾਣਾ ਬੁਣਿਆ ਹੁੰਦਾ, ਫਿਰ ਬਚ ਜਾਂਦੇ ਤੁਸੀਂ, ਅਗਲੇ ਮੱਥੇ 'ਚ ਮਾਰ ਕੇ ਤੁਰ ਜਾਂਦੇ। ਕੀ ਕਰ ਲੈਂਦੇ ਤੁਸੀਂ? ਨਾ, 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 ਮਰਨਾ ਤਾਂ ਹੈ ਹੀ ਨਹੀਂ ਤੁਸੀਂ, ਤੁਸੀਂ ਤਾਂ ਮਰਵਾਉਣਾ ਹੈ ਲੋਕਾਂ ਨੂੰ। ਪੰਜਾਬ ਦੇ ਯੂਥ ਨੂੰ ਗਲਤ ਡਾਇਰੈਕਸ਼ਨ ਦੇਣੀ ਹੈ ਤੁਸੀਂ, ਭੜਕਾਉਣਾ ਹੈ ਤੁਸੀਂ, ਖਾਲਿਸਤਾਨ ਦੇ ਨਾਂ ਤੇ, ਗੁਲਾਮੀ ਦੇ ਨਾਂ ਤੇ ਆਜ਼ਾਦੀ ਦਿਵਾਉਣੀ ਹੈ। ਇਹ ਗੱਲਾਂ ਬਾਤਾਂ ਕਰਕੇ ਤੁਸੀਂ ਯੂਥ ਨੂੰ ਭੜਕਾਉਣਾ ਹੈ।
ਤੇ ਇਹਦੇ ਕਈ ਜਨਾਨੀਆਂ ਦੇ ਨਾਲ ਵੀ ਸ਼ਾਇਦ, ਚਲੋ ਉਸ ਪਾਸੇ ਨਹੀਂ ਮੈਂ ਜਾਣਾ, ਫਿਰ ਵੀਡੀਓ ਸੁਣਨੀ ਹੁੰਦੀ ਹੈ, ਵੀ ਕਾਫੀ ਵਧੀਆ ਰਿਸ਼ਤੇ ਵਾਇਰਲ ਹੋਏ ਨੇ ਇਸ ਬੰਦੇ ਦੇ, ਜਿਹੜਾ ਇਹ ਜਸਵੰਤ ਸਿੰਘ ਹੈਗਾ ਨਾ ਚੀਮਾ, ਸੀਨੀਅਰ ਇਹ। ਯਾਨੀ ਕਿ ਇਹ ਸਭ ਕੁਝ ਕਰਨਾ ਚਾਹੁੰਦੇ ਨੇ ਬਦਨਾਮ ਪੰਜਾਬ ਨੂੰ, ਪੰਜਾਬ ਦੀ ਸਰਕਾਰ ਨੂੰ, ਵੀ ਸਾਡੀ ਜਿਹੜੀ ਪਾਰਟੀ ਹੈ ਉਹ ਪੰਜਾਬ ਨੂੰ ਬਚਾ ਸਕਦੀ ਹੈ, ਮਤਲਬ ਕਿ ਮੂਤਪਾਲ ਜਿਹੜਾ ਹੈਗਾ ਵੀ ਉਹ ਪੰਜਾਬ ਨੂੰ ਬਚਾ ਸਕਦਾ ਹੈ। ਇਹ ਲੋਕਾਂ ਦੇ ਵਿੱਚ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਨੇ ਹਰਾਮਖੋਰ। ਕੋਈ ਹਮਲਾ ਨਹੀਂ ਹੋਇਆ, ਕੋਈ ਨੁਕਸਾਨ ਨਹੀਂ ਹੋਇਆ, ਗੋਲੀਆਂ ਚੱਲ ਗਈਆਂ। ਆ ਦੇਖਿਆ ਜਿਹੜੇ ਸਿਕਿਉਰਿਟੀ ਭਾਲਦੇ ਨੇ, ਮੇਰੇ ਗੋਲੀ ਮਾਰਤੀ, ਮੇਰੇ ਘਰ ਤੇ ਫਾਇਰਿੰਗ ਕਰਤੀ, ਇਹ ਆਪ ਹੀ ਸਾਰਾ ਕੁਝ ਕਰਾਉਂਦੇ ਆ, ਸਭ ਕੁਝ ਆਪ ਕਰਾਉਂਦੇ ਆ। ਲੋਕਾਂ ਨੂੰ ਬੇਵਕੂਫ ਬਣਾਉਣਾ ਹੈ। ਤੇ ਇਹ ਹੁਣ ਜਿਹੜੀ ਫਾਇਰਿੰਗ ਇਹਦੇ ਤੇ ਹੋਈ ਹੈ, ਦੁਰਾਹੇ ਹੋਈ ਹੈ ਖੰਨੇ ਦੇ ਵਿੱਚ, ਤੇ ਪੁਲਿਸ ਫੇਰ ਹੀ ਲੱਭੂ ਜੋ ਕੋਈ ਇਹਨਾਂ ਦੇ ਵਿਰੋਧੀ ਆ ਕੇ ਹਮਲਾ ਕਰੂ। ਬੰਦੇ ਤਾਂ ਆਪਣੇ ਨੇ ਉਹਨਾਂ ਦੇ। ਦੋ ਮੋਟਰਸਾਈਕਲ ਤੇ ਬੰਦੇ ਆਉਣ, ਪਿਸਟਲ ਉਹਨਾਂ ਦੇ ਕੋਲ ਹੋਣ, ਤੇ ਕਿੰਨੇ ਕੁ ਦੂਰ ਹੋਣਗੇ ਉਹ? ਗੋਲੀ ਤੁਹਾਡੇ ਵੱਜੇ ਨਾ, ਇਹ ਹੋ ਹੀ ਨਹੀਂ ਸਕਦਾ। ਉਹ ਤਾਂ ਟਾਕੀਆਂ 'ਚ ਮਾਰ ਗਏ, ਅਸਲਾ ਵੀ ਨਕਲੀ ਹੋਣਾ ਤੇ ਮਾਰ ਕੇ ਦੋ ਦੋ ਫੈਰ ਜਾ ਕੇ ਨਹਿਰ ਸਿੱਟਤੀਆਂ ਹੋਣਗੀਆਂ ਉਹਨਾਂ ਨੇ, ਪਾਸੇ ਆਸੇ ਹੋ ਗਏ, ਰੌਲਾ ਪਾਉਣਾ ਸੀ, ਪਾਤਾ ਵੀ ਅੰਮ੍ਰਿਤਪਾਲ ਦੀ ਪਾਰਟੀ ਨੂੰ, ਵਾਰਸ ਪੰਜਾਬ ਦੀ ਜਥੇਬੰਦੀ ਨੂੰ ਖਤਰਾ ਹੈ, ਬਸ। ਯਾਨੀ ਕਿ ਆਹ ਕਰਤੂਤ ਹੈ ਇਹਨਾਂ ਦੀ। ਰਾਜਨੀਤੀ ਨਹੀਂ ਕਰਨੀ ਇਹਨਾਂ ਨੇ, ਨਾ ਕੌਮ ਦੀ ਗੱਲ ਕਰਨੀ ਹੈ। ਇਹਨਾਂ ਨੇ ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ, ਪੰਜਾਬ ਨੂੰ ਅੱਗ ਲਾਉਣ ਵਾਸਤੇ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ, ਸਰਕਾਰ ਨੂੰ ਭੰਡਣ ਵਾਸਤੇ ਇਹ ਸਾਰੇ ਡਰਾਮੇ ਕਰਨੇ। ਕੋਈ ਨਹੀਂ, ਇਹ ਮਨਸ਼ਾ ਵੀ ਪੂਰੀ ਹੋ ਜੂ। ਤੁਸੀਂ ਵੀ ਮਾਰੇ ਹੀ ਨੇ। ਉਹ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਕਤਲ ਤੁਸੀਂ ਕਰਾਇਆ ਹੀ ਹੈ ਅਰਸ਼ ਡੱਲੇ ਤੋਂ, ਮੂਤਪਾਲ ਨੇ ਕਰਵਾਈ ਹੈ। ਜੇ ਇਦਾਂ ਹੀ ਤੁਸੀਂ ਖਹਿ ਖਹਿ ਕੇ ਮਰੋਗੇ, ਲੜੋਗੇ, ਤਾਂ ਤੁਹਾਡੀ ਵਾਰੀ ਵੀ ਆ ਜੂ। ਕੋਈ ਨਹੀਂ, ਇਹ ਵੀ ਸੱਚ ਹੋ ਜੂ ਕਿਤੇ ਨਾ ਕਿਤੇ, ਕੋਈ ਆ ਜੂ ਕੋਈ। ਨਾਲੇ ਤੁਹਾਡਾ ਆਪਣਾ ਹੀ ਮਾਰੂ ਕੋਈ, ਦੂਜੇ ਨੂੰ ਮਾਰਨ ਦੀ ਲੋੜ ਹੀ ਨਹੀਂ, ਕਿਉਂਕਿ ਤੁਹਾਡੀਆਂ ਕਰਤੂਤਾਂ ਇੰਨੀਆਂ ਨੇ। ਜਿਹੜਾ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ। ਹੁਣ ਜੇ ਅੰਮ੍ਰਿਤਪਾਲ ਦੇ ਪਰਿਵਾਰ ਦੀਆਂ ਕਰਤੂਤਾਂ ਦੇਖਣੀਆਂ ਹੋਣ, ਦੁਬਈ ਦੇ ਵਿੱਚ ਕੀ ਕਰਦੇ ਸੀ ਉਹ, ਲੁੱਟ ਖਸੁੱਟ ਕਿੰਨੀ ਗੈਂਗਸਟਰਾਂ ਦੇ ਨਾਲ ਮਿਲ ਕੇ ਕੀਤੀ ਹੈ, ਨਸ਼ੇ ਵੇਚੇ ਨੇ, ਨਸ਼ੇ ਸ਼ਰੇਆਮ ਖਾਧੇ ਨੇ, ਇਹ ਕਰਤੂਤਾਂ ਜੱਗ ਜ਼ਾਹਰ ਨੇ। ਤੇ ਹੁਣ ਅੰਮ੍ਰਿਤਪਾਲ ਵੀ ਬੈਠਾ ਉੱਥੇ ਭਕਾਈ ਮਾਰਦਾ ਹੀ ਹੈ, ਮੈਂ ਆਜ਼ਾਦ, ਮੈਨੂੰ ਆਜ਼ਾਦ ਕਰ ਦਿਓ, ਉਹ AI ਨਾ ਬਣ ਗਈ, ਉਹਦਾ ਭਰਾ ਪਿਓ ਵੀ ਕਹਿੰਦੇ ਹੁੰਦੇ। ਇਦਾਂ ਹੀ ਤੁਸੀਂ ਕਹਿੰਦੇ ਹੁਣ ਬਸ ਇਹ।
ਫਿਰ ਥੋੜ੍ਹਾ ਲੋਕਾਂ ਨੂੰ ਜ਼ਿਆਦਾ ਸਮਝ ਆ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਕੁਛ ਨਹੀਂ ਹੋਇਆ ਪੰਜਾਬ ਨੂੰ ਤੇ ਨਾ ਕੁਛ ਹੋਵੇ। ਇਹ ਜਿਹੜੇ ਰੌਲਾ ਪਾਉਂਦੇ ਨੇ, ਇਹਨਾਂ ਵਿੱਚੋਂ ਬਹੁਤੇ ਅਕਾਲੀ, ਕਾਂਗਰਸੀ, ਵਾਰਸ ਪੰਜਾਬ ਦੇ, ਇਹ ਉਹ ਲੋਕ ਨੇ, ਬਹੁਤੇ ਉਹ ਨੇ ਜਿਨ੍ਹਾਂ ਦਾ ਕੰਮ ਹੈ ਵੀ ਅਸੀਂ ਵੱਧ ਤੋਂ ਵੱਧ ਬਦਨਾਮ ਕਰੀਏ, ਵੱਧ ਤੋਂ ਵੱਧ ਬਦਨਾਮ ਕਰੀਏ, ਵੀ ਲੋਕ ਭੜਕ ਜਾਣ ਵੀ ਇੱਥੇ ਕੋਈ ਤਾਂ ਸੇਫ ਹੈ ਹੀ ਨਹੀਂ, ਵੀ ਸਭ ਨੂੰ ਖਤਰਾ ਹੈ। ਦੇਖੋ, ਪੰਜਾਬ ਦੀ ਜਥੇਬੰਦੀ ਦੇ ਸੀਨੀਅਰ ਆਗੂ ਤੇ ਗੋਲੀ ਚੱਲ ਗਈ, ਬਾਲ ਬਾਲ ਬਚਿਆ ਉਹ। ਇਹ ਲੋਕਾਂ ਨੂੰ ਦੱਸਣਾ ਚਾਹੁੰਦੇ, ਕੁਛ ਨਹੀਂ ਹੁੰਦਾ। ਜਿਨ੍ਹਾਂ ਦੀਆਂ ਕਰਤੂਤਾਂ ਇਦਾਂ ਦੀਆਂ ਨੇ, ਹਰ ਵਕਤ ਮਾੜੇ ਕੰਮ ਕਰਨੇ ਨੇ, ਤੇ ਉਹਦੇ ਲਈ ਗੋਲੀ ਖਬਰ ਕਿੱਧਰੋਂ ਆਉਣੀ ਹੈ, ਕੀ ਪਤਾ। ਹੁਣ ਜਿਹੜੀਆਂ ਕਰਤੂਤਾਂ ਅੰਮ੍ਰਿਤਪਾਲ ਨੇ ਪੰਜਾਬ ਵਿੱਚ ਕੀਤੀਆਂ ਨੇ, ਉਹਦੇ ਪਰਿਵਾਰ ਨੇ ਕੀਤੀਆਂ ਨੇ, ਜਾਂ ਤੁਸੀਂ ਕਰ ਰਹੇ ਹੋ। ਹੁਣ ਜਿਹੜਾ ਇਹ ਚੀਮੇ ਤੇ ਗੋਲੀਆਂ ਚੱਲੀਆਂ ਨੇ, ਇਹਦੀਆਂ ਤਾਂ ਵੀਡੀਓ ਵਾਇਰਲ ਹੋਈਆਂ ਹੋਈਆਂ, ਮੈਨੂੰ ਕਈਆਂ ਨੇ ਭੇਜੀਆਂ ਸੀ ਵੀ ਆਹ ਦੇਖੋ ਕਰਤੂਤ ਇਹਦੀ। ਤੇ ਇਹਨਾਂ ਤੇ ਗੋਲੀਆਂ ਚਲਾਉਣ ਵਾਲੇ ਜ਼ਰੂਰੀ ਥੋੜ੍ਹੀ ਵੀ ਕੌਮੀ ਮਸਲੇ ਤੇ ਚਲਾਉਣਗੇ। ਜੇ ਕਿਸੇ ਦੀ ਤੁਸੀਂ ਧੀ ਭੈਣ ਨੂੰ ਗਲਤ ਬੋਲਿਆ ਹੋਊ, ਕੋਈ ਗਲਤ ਮੈਸੇਜ ਕੀਤਾ ਹੋਊ, ਹੋ ਸਕਦਾ ਉਹੀ ਕੋਈ ਹੋਵੇ। ਪਰ ਜੇ ਤੁਸੀਂ ਕਹੋ ਵੀ ਕੌਮੀ ਮਸਲੇ ਕਰਕੇ ਗੋਲੀਆਂ ਚੱਲੀਆਂ, ਨਾ, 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 ਨਾ। ਕੌਮੀ ਮਸਲਾ ਤਾਂ ਕੌਮੀ ਏਜੰਡਾ ਤੁਹਾਡੇ ਕੋਲ ਹੈ ਹੀ ਨਹੀਂ। ਤੁਸੀਂ ਕੌਮ ਦੇ ਏਜੰਡੇ ਤੇ ਤਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ। ਬੇਨਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ, ਇਹ ਲੋਕ ਇਹ ਜਿਹੜੀਆਂ ਗੋਲੀਆਂ ਗਾਲੀਆਂ ਚਲਾਉਂਦੇ ਨੇ, ਹਮਲੇ ਹੁਮਲੇ ਕਰਾਉਂਦੇ ਨੇ, ਕੋਈ ਨਹੀਂ ਕਰਦਾ, ਇਹ ਆਪ ਹੀ ਕਰਾਉਂਦੇ ਆ, ਆਪ ਹੀ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।